ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਇਸ ਵਾਰ ਆਪਣੇ ਝੋਨੇ ਦਾ ਝਾੜ ਕਿਸ ਤਰ੍ਹਾਂ ਰਹੇਗਾ, ਵਧੇਗਾ ਜਾਂ ਘਟੇਗਾ ਜਾਂ ਰਲਿਆ ਮਿਲਿਆ ਰਹੇਗਾ, ਕਿਵੇਂ ਦਾ ਰਹੂਗਾ, ਤੇ ਹੁਣ ਤੱਕ ਜਿੰਨਾ ਵੀ ਕਿਸਾਨ ਵੀਰਾਂ ਨੇ ਬਾਸਮਤੀ ਜਾਂ ਝੋਨਾ ਵੱਢਿਆ ਉਹਨਾਂ ਦਾ ਝਾੜ ਕੀ ਆ ਰਿਹਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਆਪਣਾ ਪੇਜ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਆਪਾਂ ਇਸੇ ਤਰ੍ਹਾਂ ਜਾਣਕਾਰੀ ਭਰਪੂਰ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਬਾਸਮਤੀ ਬਾਰੇ, ਕਿਉਂਕਿ ਦੋਸਤੋ ਬਾਸਮਤੀ ਦਾ ਸ਼ੁਰੂ ਸ਼ੁਰੂ ਦੇ ਵਿੱਚ ਰੇਟ ਬਹੁਤ ਜ਼ਿਆਦਾ ਡਾਊਨ ਸੀਗਾ, ਵਿੱਚ ਦੀ ਬਹੁਤ ਜ਼ਿਆਦਾ ਵਧੀਆ ਹੋ ਗਿਆ ਸੀ, ਉਮੀਦ ਸੀ ਕਿ ਰੇਟ ਚੰਗਾ ਆਊਗਾ, ਪਰੰਤੂ ਹੁਣ ਫਿਰ ਬਹੁਤ ਜ਼ਿਆਦਾ ਡਾਊਨ ਹੋ ਚੁੱਕਿਆ ਬਾਸਮਤੀ ਦਾ ਰੇਟ। ਤੇ ਉੱਪਰੋਂ ਝਾੜ ਦੀ ਗੱਲ ਕਰੀਏ ਤਾਂ ਐਵਰੇਜ ਹੀ ਆ ਰਹੀ ਹੈ, ਯਾਨੀ ਕਿ ਘੱਟ ਹੀ ਆ ਰਿਹਾ। ਖਾਸ ਕਰਕੇ ਦੋਸਤੋ ਪੰਦਰਾਂ ਸੌ ਨੌ ਦਾ ਝਾੜ ਵੀ ਘੱਟ ਆ ਰਿਹਾ, ਸੋਲਾਂ ਬਾਨਵੇਂ ਦਾ ਝਾੜ ਠੀਕ ਠਾਕ ਆ ਰਿਹਾ, ਜਿੱਤੇ ਜਿਨ੍ਹਾਂ ਕਿਸਾਨ ਵੀਰਾਂ ਨੇ ਉੱਨੀ ਪਚਾਸੀ ਲਗਾਈ ਸੀ ਉਸ ਦਾ ਝਾੜ ਵੀ ਘੱਟ ਆ ਰਿਹਾ ਹੈਗਾ। ਦੋਸਤੋ ਰੇਟ ਵੀ ਘੱਟ ਆ ਤੇ ਹਾਲੇ ਤੱਕ ਜਿਹੜੀਆਂ ਬਾਸਮਤੀ ਵੱਢੀਆਂ ਗਈਆਂ ਉਹਨਾਂ ਦਾ ਝਾੜ ਵੀ ਘੱਟ ਹੀ ਆ ਰਿਹਾ, ਤੇ ਝਾੜ ਘਟਣ ਦਾ ਕਾਰਨ ਸਿਰਫ ਮੌਸਮ ਆ। ਹਾਂ ਦੋਸਤੋ, ਜਿਹੜੀ ਬਾਸਮਤੀ ਅਠਾਰਾਂ ਪਚਾਸੀ ਆ ਨਾ, ਇਸ ਦੇ ਵਿੱਚ ਫੋਕ ਬਹੁਤ ਜ਼ਿਆਦਾ ਬਣੀ ਸੀ। ਜਿੰਨਾ ਕਿਸਾਨ ਵੀਰਾਂ ਨੇ ਲੇਟ ਲਗਾਈ ਆ ਉਹਨਾਂ ਦਾ ਝਾੜ ਚੰਗਾ ਆਉਣ ਦੀ ਪੂਰੀ ਪੂਰੀ ਉਮੀਦ ਆ, ਪਰੰਤੂ ਅਗੇਤੀਆਂ ਦਾ ਝਾੜ ਘੱਟ ਆ ਰਿਹਾ। ਕਾਰਨ ਗਰਮੀ ਆ, ਗਰਮੀ ਦੀ ਮਾਰ ਬਹੁਤ ਜ਼ਿਆਦਾ ਘੱਟ ਸਹਿੰਦੀ ਆ ਆਪਣੀਆਂ ਦੂਜੀਆਂ ਬਾਸਮਤੀ ਵੈਰਾਈਟੀਆਂ ਨਾਲੋਂ ਵੀ। ਗੱਲ ਕਰਦੇ ਆ ਝੋਨੇ ਬਾਰੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹਾਈਬ੍ਰਿਡ ਝੋਨੇ ਬਾਰੇ, ਕਿਉਂਕਿ ਦੋਸਤੋ ਹੁਣ ਤੱਕ ਸਭ ਤੋਂ ਵੱਧ ਜੇਕਰ ਕਟਾਈ ਹੋਈ ਆ, ਵੱਢੇ ਗਏ ਆ, ਤਾਂ ਉਹ ਸਿਰਫ ਹਾਈਬ੍ਰਿਡ ਝੋਨਾ ਗਾ, ਜਿਨ੍ਹਾਂ ਦੀ ਰਿਪੋਰਟ ਮੇਰੇ ਕੋਲੇ ਬਹੁਤ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ ਆ। ਹੁਣ ਦੋਸਤੋ ਮੈਂ ਕਿਸੇ ਇੱਕ ਵੈਰਾਈਟੀ ਦਾ ਨਾਂ ਨਹੀਂ ਲਵਾਂਗਾ, ਹਾਈਬ੍ਰਿਡ ਝੋਨੇ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਆ ਚੁੱਕੀਆਂ ਮਾਰਕੀਟ ਦੇ ਵਿੱਚ। ਜਿੱਥੇ ਕਿਸਾਨ ਵੀਰਾਂ ਨੇ ਸਬਜ਼ੀ ਦੀ ਖੇਤੀ ਕਰਦੇ ਆ ਨਾ, ਸਬਜ਼ੀ ਲਗਾਉਣੀ ਆ, ਉੱਥੇ ਕਿਸਾਨ ਵੀਰਾਂ ਨੇ ਅਗੇਤੇ ਝੋਨੇ ਲਗਾਏ ਸੀ, ਘੱਟ ਟਾਈਮ ਦੇ ਵਿੱਚ ਪੱਕਣ ਵਾਲੇ ਹਾਈਬ੍ਰਿਡ ਝੋਨੇ ਲਗਾਏ ਸੀ, ਜਿਨ੍ਹਾਂ ਦੀ ਰਿਪੋਰਟ ਬਹੁਤ ਜ਼ਿਆਦਾ ਵਧੀਆ ਆ ਰਹੀ ਆ, ਝਾੜ ਬੰਪਰ ਆ ਰਿਹਾ। ਮੈਂ ਮੋਟਾ ਮੋਟਾ ਤੁਹਾਨੂੰ ਦੱਸ ਦੇਵਾਂ ਕਿ ਪੈਂਤੀ ਛੱਤੀ ਇੱਥੋਂ ਤੱਕ ਕਿ ਅਠੱਤੀ ਕੁਇੰਟਲ ਪ੍ਰਤੀ ਏਕੜ ਤੱਕ ਝਾੜ ਆਇਆ। ਇਹੋ ਜਿਹੀਆਂ ਰਿਪੋਰਟਾਂ ਵੀ ਮੇਰੇ ਕੋਲੇ ਆ ਰਹੀਆਂ, ਯਾਨੀ ਕਿ ਹਾਈਬ੍ਰਿਡ ਝੋਨੇ ਦਾ ਝਾੜ ਬੰਪਰ ਆ ਰਿਹਾ। ਹੁਣ ਗੱਲ ਕਰੀਏ ਝੋਨੇ ਦੀ, ਪਰਮਲ ਝੋਨੇ ਦੀ, ਤਾਂ ਇਹਨਾਂ ਦੇ ਵਿੱਚੋਂ ਹਜੇ ਤੱਕ ਕੋਈ ਵੀ ਰਿਪੋਰਟ ਮੇਰੇ ਕੋਲ ਨਹੀਂ ਆਈ, ਤੇ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਣੀ ਪੀ ਆਰ ਇੱਕ ਸੌ ਛੱਬੀ ਆ, ਇਹ ਟੌਪ ਕਰ ਸਕਦੀ ਆ। ਹਾਂ, ਕੁਝ ਕੁ ਏਰੀਏ ਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਜ਼ਰੂਰ ਆਈ ਆ, ਹਲਦੀ ਰੋਗ ਜ਼ਰੂਰ ਇਸ ਨੂੰ ਆਇਆਗਾ, ਇਸ ਨੂੰ ਵੀ ਆਇਆਗਾ, ਕਾਫੀ ਹਾਈਬ੍ਰਿਡ ਕਿਸਮਾਂ ਉਸ ਨੂੰ ਵੀ ਆਇਆਗਾ, ਪਰੰਤੂ ਫਿਰ ਵੀ ਪੀ ਆਰ ਇੱਕ ਸੌ ਛੱਬੀ ਟੌਪ ਕਰ ਸਕਦੀ ਹੈ। ਜਿੱਥੇ ਹਲਦੀ ਰੋਗ ਆ ਗਿਆ ਉੱਥੇ ਆਪਾਂ ਕੀ ਕਰਨਾ, ਇੱਕ ਤਾਂ ਪਾਣੀ ਸੁਕਾ ਕੇ ਲਗਾਉਣਾ, ਤੇ ਦੂਜਾ ਆਪਾਂ ਜਦੋਂ ਇਹ ਝੋਨਾ ਵੱਢਣਾ ਤਾਂ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਹੀ ਵੱਢਣਾ। ਬਾਕੀ ਕੀ ਝਾੜ ਆਉਂਦਾ ਲਗਾਤਾਰ ਤੁਹਾਡੇ ਨਾਲ ਮੈਂ ਰਿਪੋਰਟਾਂ ਸਾਂਝੀਆਂ ਕਰਦਾ ਰਹੂੰਗਾ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।